Punjabi singer Diljit Dosanjh ਤੇ ਚੱਲ ਰਹੇ ਵਿਵਾਦਾਂ ਦੇ ਬਾਵਜੂਦ ਵੀ ਦਿਲਜੀਤ ਆਪਣੇ ਨੇਚਰ ਤੇ ਹਾਸੇ ਮਜ਼ਾਕ ਨਾਲ ਸਭ ਦਾ ਦਿਲ ਜਿੱਤਦੇ ਰਹਿੰਦੇ ਨੇ ਤੇ ਇਸੇ ਤਰ੍ਹਾਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ 'ਚ ਭਾਰਤੀ Cricketer Arshdeep Singh ਅਤੇ ਜਿਤੇਸ਼ ਸ਼ਰਮਾ ਨੇ ਦਿਲਜੀਤ ਦੋਸਾਂਝ ਨਾਲ ਮੁਲਾਕਾਤ ਕੀਤੀ ਹੈ। ਇਸ ਵੀਡੀਓ 'ਚ ਵੀ ਦਿਲਜੀਤ ਪੂਰੀ ਵਾਈਬ 'ਚ ਨੇ ਤੇ ਇਹਨਾਂ ਕ੍ਰਿਕਟਰਸ ਨਾਲ ਖੂਬ ਹਸੀ ਮਜ਼ਾਕ ਵੀ ਕਰ ਰਹੇ ਨੇ। ਇਹ ਦੋਵੇਂ ਕ੍ਰਿਕਟਰਸ ਅਰਸ਼ਦੀਪ ਸਿੰਘ ਅਤੇ ਜਿਤੇਸ਼ ਸ਼ਰਮਾ ਜੋ ਇਸ ਸਮੇਂ ਟੀ ਟਵੰਟੀ ਸੀਰੀਜ਼ ਲਈ ਆਸਟ੍ਰੇਲੀਆ ਵਿੱਚ ਨੇ ਤੇ ਦਿਲਜੀਤ ਵੀ ਆਪਣੇ ਆਸਟ੍ਰੇਲੀਆ ਕਨਸਰਟ ਨੂੰ ਲੈ ਕੇ ਆਸਟ੍ਰੇਲੀਆ ਦੇ ਵਿੱਚ ਹੀ ਨੇ। ਦਿਲਜੀਤ ਨੇ ਇਸ ਦੀ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਵੀ ਕੀਤੀ ਹੈ। ਦਿਲਜੀਤ ਨੇ ਕ੍ਰਿਕਟਰਸ ਨੂੰ ਦੁਆਵਾਂ ਵੀ ਦਿੱਤੀਆਂ। ਕ੍ਰਿਕਟਰਸ ਨੇ ਵੀ ਦਿਲਜੀਤ ਨੂੰ ਕਿਹਾ ਕਿ ਤੁਸੀਂ ਸਾਡੀ ਇੰਸਪੀਰੇਸ਼ਨ ਹੋ।
ਮਹਾਰਾਜ ਤੁਹਾਨੂੰ ਭਾਈ ਚੜ੍ਹਦੀ ਕਲਾ ਰੱਖਣ, ਜੋ ਤੁਸੀਂ ਸੋਚਿਆ ਮਹਾਰਾਜ ਤੁਹਾਨੂੰ ਜ਼ਰੂਰ ਜ਼ਰੂਰ ਜ਼ਰੂਰ
ਬਹੁਤ ਬਹੁਤ ਧੰਨਵਾਦ ਭਾਜੀ, ਇਦਾਂ ਹੀ ਸਾਰਿਆਂ ਨੂੰ ਇੰਸਪਾਇਰ ਕਰਦੇ ਰਹੋ।
Thank you, thank you ਭਾਜੀ, ਮੈਂ ਖੁਦ inspire ਹੋਇਆ ਤੁਹਾਡੇ ਤੋਂ।
Thank you, thank you पाजी। मैं बहुत लोगों से मिला, पर मैं हमेशा बड़े लोगों से दूर रहने की कोशिश करता हूँ, पर आपसे मिला तो
Nice meeting ਭਾਜੀ। ਅੱਛਾ, ਅਸੀਂ ਵੀ ਅਸੀਂ ਵੀ ਦੂਰ ਹੀ ਰਹਿੰਦੇ।
ਤੇ ਇੱਕ ਹੋਰ ਵੀਡੀਓ ਵੇਖੋ ਜਿਸ 'ਚ ਦਿਲਜੀਤ ਗੋਡ ਬਲੈਸ ਗੀਤ ਰਾਹੀਂ ਮਜ਼ਾਕ ਕਰਦੇ ਨਜ਼ਰ ਆ ਰਹੇ ਨੇ ਤੇ ਇਹ ਵੀਡੀਓ ਵੀ ਲੋਕਾਂ ਨੂੰ ਕਾਫੀ ਪਸੰਦ ਆਈ ਹੈ। ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਤੇ ਚੱਲ ਰਹੇ ਵਿਵਾਦਾਂ ਦੇ ਬਾਵਜੂਦ ਵੀ ਦਿਲਜੀਤ ਆਪਣੇ ਨੇਚਰ ਤੇ ਹਾਸੇ ਮਜ਼ਾਕ ਨਾਲ ਸਭ ਦਾ ਦਿਲ ਜਿੱਤਦੇ ਰਹਿੰਦੇ ਨੇ ਤੇ ਇਸੇ ਤਰ੍ਹਾਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ 'ਚ ਭਾਰਤੀ Cricketer Arshdeep Singh ਅਤੇ ਜਿਤੇਸ਼ ਸ਼ਰਮਾ ਨੇ ਦਿਲਜੀਤ ਦੋਸਾਂਝ ਨਾਲ ਮੁਲਾਕਾਤ ਕੀਤੀ ਹੈ। ਇਸ ਵੀਡੀਓ 'ਚ ਵੀ ਦਿਲਜੀਤ ਪੂਰੀ ਵਾਈਬ 'ਚ ਨੇ ਤੇ ਇਹਨਾਂ ਕ੍ਰਿਕਟਰਸ ਨਾਲ ਖੂਬ ਹਸੀ ਮਜ਼ਾਕ ਵੀ ਕਰ ਰਹੇ ਨੇ। ਇਹ ਦੋਵੇਂ ਕ੍ਰਿਕਟਰਸ ਅਰਸ਼ਦੀਪ ਸਿੰਘ ਅਤੇ ਜਿਤੇਸ਼ ਸ਼ਰਮਾ ਜੋ ਇਸ ਸਮੇਂ ਟੀ ਟਵੰਟੀ ਸੀਰੀਜ਼ ਲਈ ਆਸਟ੍ਰੇਲੀਆ ਵਿੱਚ ਨੇ ਤੇ ਦਿਲਜੀਤ ਵੀ ਆਪਣੇ ਆਸਟ੍ਰੇਲੀਆ ਕਨਸਰਟ ਨੂੰ ਲੈ ਕੇ ਆਸਟ੍ਰੇਲੀਆ ਦੇ ਵਿੱਚ ਹੀ ਨੇ। ਦਿਲਜੀਤ ਨੇ ਇਸ ਦੀ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਵੀ ਕੀਤੀ ਹੈ। ਦਿਲਜੀਤ ਨੇ ਕ੍ਰਿਕਟਰਸ ਨੂੰ ਦੁਆਵਾਂ ਵੀ ਦਿੱਤੀਆਂ। ਕ੍ਰਿਕਟਰਸ ਨੇ ਵੀ ਦਿਲਜੀਤ ਨੂੰ ਕਿਹਾ ਕਿ ਤੁਸੀਂ ਸਾਡੀ ਇੰਸਪੀਰੇਸ਼ਨ ਹੋ।
ਮਹਾਰਾਜ ਤੁਹਾਨੂੰ ਭਾਈ ਚੜ੍ਹਦੀ ਕਲਾ ਰੱਖਣ, ਜੋ ਤੁਸੀਂ ਸੋਚਿਆ ਮਹਾਰਾਜ ਤੁਹਾਨੂੰ ਜ਼ਰੂਰ ਜ਼ਰੂਰ ਜ਼ਰੂਰ
ਬਹੁਤ ਬਹੁਤ ਧੰਨਵਾਦ ਭਾਜੀ, ਇਦਾਂ ਹੀ ਸਾਰਿਆਂ ਨੂੰ ਇੰਸਪਾਇਰ ਕਰਦੇ ਰਹੋ।
Thank you, thank you ਭਾਜੀ, ਮੈਂ ਖੁਦ inspire ਹੋਇਆ ਤੁਹਾਡੇ ਤੋਂ।
thank you, thank you पाजी। मैं बहुत लोगों से मिला, पर मैं हमेशा बड़े लोगों से दूर रहने की कोशिश करता हूँ, पर आपसे मिला तो।
Nice meeting ਭਾਜੀ। ਅੱਛਾ, ਅਸੀਂ ਵੀ ਅਸੀਂ ਵੀ ਦੂਰ ਹੀ ਰਹਿੰਦੇ।
ਤੇ ਇੱਕ ਹੋਰ ਵੀਡੀਓ ਵੇਖੋ ਜਿਸ 'ਚ ਦਿਲਜੀਤ ਗੋਡ ਬਲੈਸ ਗੀਤ ਰਾਹੀਂ ਮਜ਼ਾਕ ਕਰਦੇ ਨਜ਼ਰ ਆ ਰਹੇ ਨੇ ਤੇ ਇਹ ਵੀਡੀਓ ਵੀ ਲੋਕਾਂ ਨੂੰ ਕਾਫੀ ਪਸੰਦ ਆਈ ਹੈ।